ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਹੋਈ। ਉਹਨਾਂ ਨੇ ਸਾਰਾ ਜੀਵਨ ਹੀ ਗੁਰਮਤਿ ਤੇ ਗੁਰਸਿੱਖੀ ਨੂੰ ਸਮਰਪਿਤ ਕੀਤਾ। ਛੇ ਗੁਰੂ ਸਾਹਿਬਾਨ ਦੀ ਸੰਗਤ ਕਰਨ ਦਾ ਉਹਨਾਂ ਨੂੰ ਸੁਭਾਗ ਸਮਾਂ ਪ੍ਰਾਪਤ ਹੋਇਆ। ਆਓ ਅੱਜ ਆਪਾਂ ਬਾਬਾ ਬੁੱਢਾ ਜੀ ਦੇ ਜੀਵਨ ਇਤਿਹਾਸ ਨਾਲ ਸੰਬੰਧਿਤ ਇੱਕ ਕਵਿਤਾ ਆਪ ਜੀ ਦੇ ਸਨਮੁਖ ਰੱਖਣ ਜਾ ਰਿਹਾ ਹਾਂ। ਧੁਰ ਦਰਗਾਹ ਤੋਂ ਸਨ ਵਰੋਸਾਏ ਹੋਏ, ਧੁਰ ਦਰਗਾਹ ਤੋਂ ਸਨ ਵਰੋਸਾਏ ਹੋਏ, ਹੈ ਸਨ ਸ਼ੁਰੂ ਤੋਂ ਹੀ ਹੋਣਹਾਰ ਉਹ ਤਾਂ। ਛੇ ਗੁਰੂਆਂ ਦੀ ਸੰਗਤ ਦੇ ਵਿੱਚ ਰਹਿ ਕੇ ਨਾਮ ਬਾਣੀ ਨਾਲ ਹੋਏ ਸਰਸ਼ਾਰ ਉਹ ਤਾਂ। ਗੁਰੂ ਘਰ ਦੀ ਸੇਵਾ ਸਨ ਰਹੇ ਕਰਦੇ, ਅੰਤਮ ਦਮ ਤੀਕਰ ਲਗਾਤਾਰ ਉਹ ਤਾਂ। ਤੇ ਯਾਦ ਰਹਿਣੇ ਨੇ ਸਦਾ ਇਤਿਹਾਸ ਅੰਦਰ, ਸਿੱਖ ਜਗਤ ਦੇ ਰੋਸ਼ਨ ਮੀਨਾਰ ਉਹ ਤਾਂ। ਯਾਦ ਰਹਿਣੇ ਨੇ ਸਦਾ ਇਤਿਹਾਸ ਅੰਦਰ, ਸਿੱਖ ਜਗਤ ਦੇ ਰੋਸ਼ਨ ਮੀਨਾਰ ਉਹ ਤਾਂ। ਗੁਰੂ ਨਾਨਕ ਦੇ ਚਰਨਾਂ ਵਿੱਚ ਜਦੋਂ ਆਏ, ਉਹਨਾਂ ਦੁੱਖਾਂ ਤੋਂ ਖਹਿੜਾ ਛੁਡਾ ਦਿੱਤਾ। ਗੁਰੂ ਨਾਨਕ ਦੇ ਚਰਨਾਂ ਵਿੱਚ ਜਦੋਂ ਆਏ, ਉਹਨਾਂ ਦੁੱਖਾਂ ਤੋਂ ਖਹਿੜਾ ਛੁਡਾ ਦਿੱਤਾ। ਸੇਵਾ ਕਰਨੀ ਏ ਬੱਚਿਆ ਉਮਰ ਸਾਰੀ, ਗੁਰਾਂ ਨਾਲ ਇਸ਼ਾਰੇ ਸਮਝਾ ਦਿੱਤਾ। ਕਿਰਤ ਕਰਨੀ ਤੇ ਨਾਲ ਹੈ ਨਾਮ ਜਪਣਾ, ਸੇਵਾ ਸਿਮਰਨ ਦਾ ਪੱਲਾ ਫੜਾ ਦਿੱਤਾ। ਆ ਬਾਲ ਬੁੱਧ ਨੂੰ ਬਖਸ਼ ਵਿਵੇਕ ਬੁੱਧੀ, ਗੁਰਾਂ ਬਾਲਕ ਨੂੰ ਬੁੱਢਾ ਬਣਾ ਦਿੱਤਾ। ਗੁਰੂ ਨਾਨਕ ਤੋਂ ਵਿਛੜ ਕੇ ਗੁਰੂ ਅੰਗਦ ਬਿਰਹੋ ਵਿੱਚ ਹੋਏ ਵੈਰਾਗਵਾਨ ਸਤਿਗੁਰ। ਆ ਕੇ ਵਿੱਚ ਖਡੂਰ ਦੇ ਛਿਪ ਬੈਠੇ, ਘਟ ਘਟ ਦੀਆਂ ਜਾਣਨ ਹਾਰ ਸਤਿਗੁਰ। ਆ ਕਮਰੇ ਵਿੱਚ ਸਮਾਧੀ ਲਗਾ ਕੇ ਤੇ ਹੋ ਗਏ ਸਨ ਅੰਤਰ ਧਿਆਨ ਸਤਿਗੁਰ। ਤੇ ਬਾਬੇ ਬੁੱਢੇ ਨੇ ਢਾਹ ਕੇ ਕੰਧ ਤਾਈਂ ਪ੍ਰਗਟ ਕੀਤੇ ਸਨ ਵਿੱਚ ਜਹਾਨ ਸਤਿਗੁਰ। ਬਾਬੇ ਬੁੱਢੇ ਨੇ ਢਾਹ ਕੇ ਕੰਧ ਤਾਈਂ ਪ੍ਰਗਟ ਕੀਤੇ ਸਨ ਵਿੱਚ ਜਹਾਨ ਸਤਿਗੁਰ। ਆਓ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵੀ ਦਰਸ਼ਨ ਕਰੀਏ ਉਹਨਾਂ ਦੇ ਰਾਹੀਂ।
ਇਸੇ ਤਰ੍ਹਾਂ ਹੀ ਤੀਸਰੇ ਪਾਤਸ਼ਾਹ ਜਦ ਛਿਪ ਕੇ ਬੈਠ ਗਏ ਸੀ ਗੋਇੰਦਵਾਲ ਅੰਦਰ, ਬਾਹਰ ਲਿਖ ਕੇ ਉਹਨਾਂ ਲਗਾ ਦਿੱਤਾ, ਬੂਹਾ ਖੋਲੋ ਨਾ ਕਿਸੇ ਵੀ ਹਾਲ ਅੰਦਰ। ਇਹਦਾ ਕਿਸ ਤਰ੍ਹਾਂ ਕੋਈ ਹੁਣ ਹੱਲ ਨਿਕਲੂ, ਹਰ ਸਿੱਖ ਦੇ ਉੱਠੇ ਸਵਾਲ ਅੰਦਰ। ਤੇ ਬਾਬਾ ਬੁੱਢਾ ਜੀ ਕੰਧ ਨੂੰ ਸੰਨ ਲਾ ਕੇ ਦਾਖਲ ਹੋ ਗਏ ਸੰਗਤਾਂ ਨਾਲ ਅੰਦਰ। ਬਾਬਾ ਬੁੱਢਾ ਜੀ ਕੰਧ ਨੂੰ ਸੰਨ ਲਾ ਕੇ ਦਾਖਲ ਹੋ ਗਏ ਸੰਗਤਾਂ ਨਾਲ ਅੰਦਰ। ਛੇਆਂ ਗੁਰਾਂ ਦੇ ਸਨਮੁਖ ਰਹਿ ਕੇ ਤੇ ਬਾਬੇ ਬੁੱਢੇ ਨੇ ਕੀਤੀ ਮਹਾਨ ਸੇਵਾ, ਬਹਿ ਕੇ ਵਿੱਚ ਪਰਕਰਮਾ ਦੇ ਬੇਰ ਹੇਠਾਂ ਕੀਤੀ ਸਮਝ ਕੇ ਜਿੰਦ ਤੇ ਜਾਨ ਸੇਵਾ। ਖਿੜੇ ਮੱਥੇ ਸੀ ਟੋਕਰੀ ਢੋਈ ਸਿਰ ਤੇ, ਉਹਨਾਂ ਸਮਝੀ ਨਾ ਕਦੇ ਅਪਮਾਨ ਸੇਵਾ। ਅੱਜ ਕੱਲ ਸਾਰਾ ਸੰਸਾਰ ਹੀ ਤੱਕ ਰਿਹਾ ਹੈ, ਗੁਰੂ ਦਰ ਤੇ ਹੋਈ ਪ੍ਰਵਾਨ ਸੇਵਾ। ਅੱਜ ਸਾਰਾ ਸੰਸਾਰ ਹੀ ਤੱਕ ਰਿਹਾ ਹੈ, ਗੁਰੂ ਦਰ ਤੇ ਹੋਈ ਪ੍ਰਵਾਨ ਸੇਵਾ। ਤੋ ਦਰਸ਼ਨ ਕਰਿਓ ਜਦੋਂ ਪਹਿਲੀ ਵਾਰ ਪਾਵਨ ਬੀੜ ਦਾ, ਜਿਸ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਸੀਂ ਅੱਜ ਕਹਿ ਰਹੇ ਹਾਂ, ਗੁਰਗੱਦੀ ਤੇ ਸੁਸ਼ੋਭਿਤ ਨੇ, ਉਹਨਾਂ ਨੂੰ ਪਹਿਲੀ ਵਾਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਸ ਤਰ੍ਹਾਂ ਸੁਸ਼ੋਭਿਤ ਕਰਨ ਲਈ ਹਰਿਮੰਦਰ ਸਾਹਿਬ ਚ ਲਿਜਾ ਰਹੇ ਨੇ, ਦਰਸ਼ਨ ਕਰਿਓ। ਬਾਬਾ ਬੁੱਢਾ ਜੀ ਸੀਸ ਤੇ ਬੀੜ ਰੱਖ ਕੇ ਨੰਗੇ ਪੈਰੀਂ ਹਰਮੰਦਰ ਵੱਲ ਚੱਲ ਰਹੇ ਸੀ। ਬਾਬਾ ਬੁੱਢਾ ਜੀ ਸੀਸ ਤੇ ਬੀੜ ਰੱਖ ਕੇ ਨੰਗੇ ਪੈਰੀਂ ਹਰਮੰਦਰ ਵੱਲ ਚੱਲ ਰਹੇ ਸੀ। ਅੱਗੇ ਅੱਗੇ ਗੁਰਦਾਸ ਜੀ ਪਕੜ ਗੜਵਾ ਛਿੜਕ ਜ਼ਮੀਨ ਉੱਤੇ ਪਾਵਨ ਜਲ ਰਹੇ ਸੀ। ਆਪਣੀ ਪੱਗ ਦੇ ਪੱਲੂ ਨਾਲ ਭਾਈ ਬੰਨੋ ਕਰ ਸਾਫ਼ ਰਸਤਾ ਪਲੋ ਪਲ ਰਹੇ ਸੀ। ਆ ਸੰਗਤਾਂ ਸ਼ਬਦ ਗੁਰਬਾਣੀ ਦੇ ਪੜ੍ਹੀ ਜਾਵਣ ਤੇ ਪੰਚਮ ਪਾਤਸ਼ਾਹ ਜੀ ਚੌਰ ਝੱਲ ਰਹੇ ਸੀ। ਸੰਗਤਾਂ ਸ਼ਬਦ ਗੁਰਬਾਣੀ ਦੇ ਪੜ੍ਹੀ ਜਾਵਣ ਤੇ ਪੰਚਮ ਪਾਤਸ਼ਾਹ ਜੀ ਚੌਰ ਝੱਲ ਰਹੇ ਸੀ। ਹਰਮੰਦਰ ਸਾਹਿਬ ਲਿਜਾ ਕੇ ਬੀੜ ਸਾਹਿਬ ਪਾਵਨ ਪ੍ਰਕਾਸ਼ ਕਰਵਾਇਆ ਸੀ। ਗੁਰੂ ਅਰਜਨ ਪੋਥੀ ਸਾਹਿਬ ਸਜਾ ਕੇ ਤਖਤ ਉੱਤੇ ਥੱਲੇ ਆਸਣ ਲਗਾਇਆ ਸੀ। ਗੁਰੂ ਅਰਜਨ ਮੇਰੇ ਤਨ ਤੋਂ ਵੱਧ ਸਤਿਕਾਰ ਕਰਿਓ, ਸੰਗਤਾਂ ਤਾਈਂ ਸਮਝਾਇਆ ਸੀ। ਗੁਰੂ ਅਰਜਨ ਤੇ ਬਾਬਾ ਬੁੱਢਾ ਜੀ ਤਾਈਂ ਸਨਮਾਨ ਦੇ ਕੇ ਪਹਿਲੇ ਗ੍ਰੰਥੀ ਬਣਾਇਆ ਸੀ। ਗੁਰੂ ਅਰਜਨ ਬਾਬਾ ਬੁੱਢਾ ਜੀ ਤਾਈਂ ਸਨਮਾਨ ਦੇ ਕੇ ਮੁੱਖ ਗ੍ਰੰਥੀ ਬਣਾਇਆ ਸੀ। ਗੁਰੂ ਅਰਜਨ ਹੋ ਜਾਂਦੇ ਸੀ ਜਿਸ ਤੇ ਖੁਸ਼ ਬਾਬੇ, ਉਹਦੇ ਵਿਗੜੇ ਸਭ ਕਾਰਜ ਸੀ ਰਾਸ ਹੁੰਦੇ। ਕੋਲ ਉਹਨਾਂ ਦੇ ਆਉਂਦੇ ਜੋ ਆਸ ਲੈ ਕੇ, ਜਿਹੜੇ ਦੁਨੀਆ 'ਚ ਬੜੇ ਨਿਰਾਸ਼ ਹੁੰਦੇ। ਜਿਹੜੇ ਸ਼ਰਨ ਆਉਂਦੇ ਉਹਦੀ ਲਾਜ ਰੱਖਦੇ, ਉਹਦੇ ਦੁੱਖ ਕਲੇਸ਼ ਸਭ ਨਾਸ ਹੁੰਦੇ। ਮਹਾਪੁਰਖਾਂ ਦੇ ਬਚਨ ਅਟਲ ਰਹਿੰਦੇ, ਇਹ ਕੋਈ ਆਮ ਨਹੀਂ, ਇਹ ਤਾਂ ਖਾਸ ਹੁੰਦੇ। ਤੇ ਪੰਚਮ ਪਿਤਾ ਸਨ ਜਦੋਂ ਸ਼ਹੀਦ ਹੋਏ, ਪੰਚਮ ਪਿਤਾ ਸਨ ਜਦੋਂ ਸ਼ਹੀਦ ਹੋਏ, ਹੱਥੀਂ ਤਿਲਕ ਗੁਰ ਛੇਵੇਂ ਨੂੰ ਲਾਉਣ ਲੱਗੇ। ਸਮਾਂ ਬੜਾ ਹੀ ਵਿਖੜਾ ਹੈ ਆ ਚੁੱਕਾ, ਆਪਣੇ ਮੁਖ ਚੋਂ ਏਦਾਂ ਫਰਮਾਉਣ ਲੱਗੇ, ਮੀਰੀ ਪੀਰੀ ਤਲਵਾਰਾਂ ਪਹਿਨਾ ਕੇ ਤੇ ਆ ਜੋਸ਼ ਜਜ਼ਬੇ ਨੂੰ ਟੁੰਬ ਜਗਾਉਣ ਲੱਗੇ। ਸੇਲੀ ਟੋਪੀ ਦੀ ਥਾਂ ਤੇ ਨਾਲ ਕਲਗੀ, ਸੀਸ ਉੱਤੇ ਦਸਤਾਰ ਸਜਾਉਣ ਲੱਗੇ। ਸੇਲੀ ਟੋਪੀ ਦੀ ਥਾਂ ਤੇ ਨਾਲ ਕਲਗੀ, ਆ ਸੀਸ ਉੱਤੇ ਦਸਤਾਰ ਸਜਾਉਣ ਲੱਗੇ। ਤੋ ਇੱਕ ਸੌ ਪੱਚੀਆਂ ਸਾਲਾਂ ਦੀ ਉਮਰ ਸੀ ਜਦ, ਇੱਕ ਸੌ ਪੱਚੀਆਂ ਸਾਲਾਂ ਦੀ ਉਮਰ ਸੀ ਜਦ ਅੰਤਮ ਸਮਾਂ ਗਿਆ ਸੀ ਆ ਆਖਰ। ਬਾਬਾ ਬੁੱਢਾ ਜੀ ਪਾਤਸ਼ਾਹ ਯਾਦ ਕਰਦੇ, ਭਾਈ ਭਾਨੇ ਨੇ ਦੱਸਿਆ ਜਾ ਆਖਰ। ਤੇ ਛੇਵੇਂ ਸਤਿਗੁਰੂ ਮੰਜ਼ਲਾਂ ਮਾਰ ਕੇ ਤੇ ਸਿਦਕੀ ਸੇਵਕ ਦੇ ਪਾਸ ਗਏ ਆ ਆਖਰ। ਦਰਸ਼ਨ ਕਰਕੇ ਸੇਵਕ ਨਿਹਾਲ ਹੋਇਆ, ਤੇ ਗੋਦੀ ਵਿੱਚ ਹੀ ਗਿਆ ਸਮਾ ਆਖਰ। ਦਰਸ਼ਨ ਕਰਕੇ ਸੇਵਕ ਨਿਹਾਲ ਹੋਇਆ ਤੇ ਗੋਦੀ ਵਿੱਚ ਹੀ ਗਿਆ ਸਮਾ ਆਖਰ, ਗੋਦੀ ਵਿੱਚ ਹੀ ਗਿਆ ਸਮਾ ਆਖਰ, ਗੋਦੀ ਵਿੱਚ ਹੀ ਗਿਆ ਸਮਾ ਆਖਰ।